ਸਭ ਤੋਂ ਪਹਿਲਾਂ ਮੈਂ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੀ ਗੱਲ ਕਰਾਂਗੀ, ਜਿਹੜੀ ਕਿ ਇੱਕ ਇਹੋ ਜਿਹੀ ਸਕੀਮ ਹੈ ਜੋ ਸਾਲਾਂ ਬੱਧੀ ਵਿਵਾਦਾਂ ਦੇ ਘੇਰੇ ਵਿੱਚ ਰਹੀ। 3 ਸਾਲ ਤੋਂ ਉੱਪਰ ਹੋ ਗਏ ਸਰਕਾਰ ਬਣੀ ਨੂੰ ਔਰ ਅੱਜ 3 ਸਾਲਾਂ ਦੇ ਬਾਅਦ ਜੋ 24-25 ਦਾ ਸਾਡੇ ਕੋਲ ਡਾਟਾ ਹੈ, ਸਾਡੇ ਕੋਲ 2,37,456 ਬੱਚੇ ਜਿਹੜੇ ਆ ਉਹ ਹੁਣ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਲਾਭ ਲੈ ਰਹੇ ਨੇ। ਜਿਹੜੇ ਬੱਚਿਆਂ ਨੇ ਇਸ 3 ਸਾਲਾਂ ਦੇ ਵਿੱਚ, 3 ਸਾਲ ਤੋਂ ਉੱਪਰ ਕੁਝ ਸਮਾਂ ਹੋ ਗਿਆ, ਉਹ ਜਿੰਨੇ ਬੱਚਿਆਂ ਨੂੰ ਅਸੀਂ ਸਕਾਲਰਸ਼ਿਪ ਦਿੱਤੀ, ਉਹ ਗਿਣਤੀ ਹੈ 6,78,000। ਉਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜੋ ਚੱਲ ਰਹੀ ਸਰਕਾਰ ਹੈ, 3 ਲੱਖ ਵੱਧ ਵਿਦਿਆਰਥੀਆਂ ਨੇ ਇਸ ਸਕਾਲਰਸ਼ਿਪ ਦਾ ਲਾਭ ਉਠਾਇਆ। ਅਸੀਂ ਇਸ ਸਕੀਮ ਨੂੰ ਬਹੁਤ ਜ਼ਿਆਦਾ ਕੈਂਪੇਨ ਕਰਕੇ, ਇੰਸਟੀਟਿਊਸ਼ਨਸ ਦੇ ਤੱਕ ਸੈਮੀਨਾਰਸ ਤੱਕ ਕਰਵਾ ਕੇ, ਇੱਥੋਂ ਤੱਕ ਕਿ ਪਲੱਸ 2 ਦੇ ਬੱਚਿਆਂ ਨੂੰ ਸੈਂਸਿਟਾਈਜ਼ ਕਰਕੇ ਵੱਧ ਤੋਂ ਵੱਧ ਬੱਚਿਆਂ ਨੂੰ ਇਸ ਸਕੀਮ ਦੇ ਅੰਡਰ ਐਨਰੋਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਪੰਜਾਬ ਸਰਕਾਰ ਸਾਡੇ ਐਸਸੀ ਪਰਿਵਾਰਾਂ ਦੇ ਬੱਚੇ, ਸਾਡੇ ਬੀਸੀ ਪਰਿਵਾਰਾਂ ਦੇ ਬੱਚੇ ਜਾਂ ਇਕਨੋਮਿਕਲੀ ਵੀਕਰ ਸੈਕਸ਼ਨ ਦੇ ਜੋ ਬੱਚੇ ਹੈ, ਉਹਨਾਂ ਨੂੰ ਅੱਗੇ ਲੈ ਕੇ ਆਉਣਾ ਚਾਹੁੰਦੀ ਹੈ। ਉਹਨਾਂ ਨੂੰ ਇਕਨੋਮਿਕਲੀ ਵੀ ਅਸੀਂ ਤਾਂ ਹੀ ਰੇਜ਼ ਕਰ ਸਕਦੇ ਹਾਂ ਜੇ ਉਹ ਐਜੂਕੇਟਿਡ ਹੋਣਗੇ। ਇੱਥੋਂ ਤੱਕ ਕਿ ਪਲੱਸ 2 ਦੇ ਬੱਚਿਆਂ ਨੂੰ ਸੈਂਸਿਟਾਈਜ਼ ਕਰਕੇ ਵੱਧ ਤੋਂ ਵੱਧ ਬੱਚਿਆਂ ਨੂੰ ਇਸ ਸਕੀਮ ਦੇ ਅੰਡਰ ਐਨਰੋਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਜਿਹਦੇ ਵਿੱਚ ਸਾਡੇ 11 ਕਾਲਜ ਨੇ ਜਿਨ੍ਹਾਂ 'ਚ ਪੜ੍ਹਨ ਵਾਲੇ ਬੱਚੇ ਹੁਣ ਇਸ ਸਕੀਮ ਦਾ ਲਾਭ ਲੈ ਸਕਣਗੇ, ਜਿਹਦੇ ਵਿੱਚ AIIMS Bathinda, IIT Ropar, NIT Jalandhar, IIM Amritsar, NIPER Mohali, NIFT Mohali, ISI Chandigarh, Thapar college Patiala, Rajiv Gandhi national university law Patiala, IISER Mohali ਤੇ IHM Gurdaspur. ਸੋ ਹਰ ਤਰੀਕੇ ਦੇ ਨਾਲ ਅਸੀਂ ਉਹਨਾਂ ਦੀ ਮਦਦ ਕਰਨ ਦੇ ਲਈ, ਉਹਨਾਂ ਨੂੰ ਐਜੂਕੇਟ ਕਰਨ ਦੇ ਲਈ ਉਹਨਾਂ ਦੇ ਨਾਲ ਖੜ੍ਹੇ।